ਉਧਰ ਗੱਲ ਬਰਨਾਲਾ ਦੀ ਕਰਦੇ ਹਾਂ, ਜਿੱਥੇ ਕਿ ਹੜ੍ਹ ਪੀੜਤਾਂ ਦੀ ਮਦਦ ਲਗਾਤਾਰ ਜਾਰੀ ਹੈ। ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਦੇ ਮੁਖੀ ਦੇ ਨਾਲ ਵਰਲਡ ਪੰਜਾਬੀ ਟੀਵੀ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਨੇ ਕਿਹਾ ਕਿ ਪੀੜਤਾਂ ਤੱਕ ਹਰ ਮਦਦ ਪਹੁੰਚਾਈ ਜਾ ਰਹੀ ਹੈ। ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ, ਬੱਚੇ, ਬਜ਼ੁਰਗਾਂ, ਵੱਡਿਆਂ ਹਰ ਇੱਕ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਦਵਾਈਆਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ।
ਪੱਟੀਆਂ ਕੀਤੀਆਂ ਜਾਂਦੀਆਂ।
ਅੱਜ ਸਾਡੇ ਨਾਲ ਨੇ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਦੀ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਪਰਮਜੀਤ ਸਿੰਘ ਜੀ ਪੰਮਾ ਜੀ। ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਵੇਂ ਹੀ ਪਿਛਲੇ ਦਿਨ ਜਿੱਥੇ ਹੜ੍ਹ ਆਏ ਸੀ, ਕਹਿਣ ਦਾ ਮਤਲਬ ਜਿੱਥੇ ਪਾਣੀ ਖੜਾ ਸੀ, ਉਸ ਜਗ੍ਹਾ ਦੇ ਉੱਤੇ ਇਹਨਾਂ ਵੱਲੋਂ ਲਗਾਤਾਰ ਸੇਵਾ ਕੀਤੀਆਂ ਜਾ ਰਹੀਆਂ ਨੇ। ਹੁਣ ਦੇਖਿਆ ਜਾਵੇ, ਤੁਸੀਂ ਪਿਛਲੇ ਦਿਨ ਹੀ ਕੱਲ੍ਹ ਪਰਸੋਂ ਉੱਥੇ ਦੌਰਾ ਕਰਕੇ ਆਏ ਹੋ, ਕੀ ਹਾਲਾਤ ਬਣੇ ਹੋਏ ਨੇ ਉੱਥੇ ਪੂਰੇ?
ਦੇਖੋ ਜੀ, ਗੱਲ ਇਹ ਹੈ ਕਿ ਹਾਲਾਤ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੁਧਰ ਰਹੇ ਨੇ ਹਾਲਾਤ। ਹਾਂ, ਸੜਕਾਂ ਵੇਹਲੀਆਂ ਹੋ ਚੁੱਕੀਆਂ ਨੇ ਜੀ, ਸੜਕਾਂ ਤੇ ਪਾਣੀ ਸੁੱਕ ਚੁੱਕਿਆ, ਕੁਝ ਖੇਤਾਂ ਦੇ ਵਿੱਚ ਪਾਣੀ ਖੜਾ ਗਾ ਔਰ ਪਾਣੀ ਬਿਲਕੁਲ ਕਾਲਾ ਗਾ, ਗੰਦਾ ਪਾਣੀ ਆ, ਜਿਹਦੇ ਕਰਕੇ ਬਿਮਾਰੀਆਂ ਫੈਲ ਰਹੀਆਂ ਨੇ ਜੀ ਬਹੁਤ ਜ਼ਿਆਦਾ। ਕੁਝ ਇਲਾਕਿਆਂ ਦੇ ਵਿੱਚ ਖੇਤਾਂ ਦੇ ਵਿੱਚ ਪਾਣੀ ਸੁੱਕ ਚੁੱਕਿਆ ਤੇ ਜਿੱਥੇ ਹੁਣ ਮੰਨ ਲਓ ਕਹਿ ਸਕਦੇ ਆਪਾਂ ਵੀ ਟਰੈਕਟਰਾਂ ਦੀ, ਡੀਜ਼ਲ ਦੀ ਲੋੜ ਆ, ਤੇ ਮੰਨ ਲਓ ਉਹ ਸੰਗਤ ਪੰਜਾਬ ਦੀ ਇਕੱਠੀ ਹੋਵੇ, ਪਿੰਡਾਂ ਦੇ ਵਿੱਚੋਂ ਲੋਕ ਇਕੱਠੇ ਹੋ ਕੇ ਉੱਥੇ ਉਹਨਾਂ ਦੇ ਆਪਾਂ ਜੋ ਟਰੈਕਟਰਾਂ ਨਾਲ ਆਪਾਂ ਉਹਨੂੰ ਇਕੱਠਾ ਕਰਕੇ ਰੇਤਾ ਸਾਈਡ ਤੇ ਕਰਕੇ ਉਹਨਾਂ ਦੀ ਫਸਲ ਦੁਬਾਰੇ ਬੀਜੀ ਜੀ।
ਕਿਹੜੇ ਕਿਹੜੀਆਂ ਸੇਵਾਵਾਂ ਉੱਥੇ ਤੁਹਾਡੀਆਂ ਚੱਲ ਰਹੀਆਂ ਸੀ?
ਹਾਂਜੀ, ਪਹਿਲਾਂ ਤਾਂ ਅਸੀਂ ਫਿਰੋਜ਼ਪੁਰ ਇਲਾਕਾ ਕਵਰ ਕੀਤਾ ਜੀ, ਜਿੱਥੇ ਅਸੀਂ ਮੰਨ ਲਓ ਸਭ ਤੋਂ ਪਹਿਲਾਂ ਅਸੀਂ ਲੈ ਕੇ ਗਏ ਮੱਛਰਦਾਨੀਆਂ, ਬੋਤਲਾਂ। ਦੂਸਰਾ ਗੇੜਾ ਸੀ ਸਾਡਾ, ਅਸੀਂ ਹਰਾ ਚਾਰਾ ਲੈ ਕੇ ਗਏ ਮੱਝਾਂ ਵਾਸਤੇ, ਦਾਣਾ ਲੈ ਕੇ ਗਏ। ਫਿਰ ਉਹ ਹੁਣ ਪਿੰਡ ਪਾਣੀ ਨੇ ਘੇਰ ਲਿਆ, ਬਾਹਰ ਕੋਈ ਜਾ ਨਹੀਂ ਸਕਦਾ। ਜਿਨ੍ਹਾਂ ਦੀ ਕੋਈ ਸ਼ੂਗਰ, ਬੀਪੀ ਦੀ ਦਵਾਈ ਚੱਲਦੀ ਆ ਪ੍ਰੋਪਰ, ਕੋਈ ਹਾਰਟ ਦੀ ਦਵਾਈ ਚੱਲਦੀ ਆ, ਉਹ ਗਰੀਬ ਬੰਦੇ ਕਿੱਥੋਂ ਜਾਣ ਜੀ, ਹਨਾ? ਤੇ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਦਾਨੀ ਵੀਰਾਂ ਨੇ ਸਾਡੀ ਮਦਦ ਕਰੀ ਤੇ ਸੰਸਥਾ ਨੇ ਪ੍ਰੋਪਰ ਮੈਡੀਸਨ ਦਾ ਕੰਮ ਕੀਤਾ ਜੀ। ਕਿ ਪਾਉਣ ਵਾਲੇ ਕੱਪੜੇ ਸੰਗਤ ਨੂੰ ਦੱਸ ਦੇਵਾਂ ਵੀ ਅਣਸਿਉਂਤੇ ਕੋਈ ਬੰਦਿਆਂ ਵਾਲੇ ਕੁੜਤੇ ਪਜਾਮੇ ਹੋ ਗਏ, ਲੇਡੀਜ਼ ਸੂਟ ਹੋ ਗਏ, ਇਹ ਚੀਜ਼ਾਂ ਦੀ ਉੱਥੇ ਜ਼ਰੂਰਤ ਆ ਜੀ। ਹੈਪੀ ਜੀ, ਪੈਸਾ ਕਿਸੇ ਨੂੰ ਨਾ ਦਿਓ, ਠੀਕ ਆ, ਤੇ ਬਸ ਤੁਸੀਂ ਸਮਾਨ ਦਿਓ ਭਰਾਵੋ। ਕੋਈ ਕਲਾਕਾਰ ਵੀਡੀਓ ਇਹ ਦੇਖ ਰਿਹਾ ਭਰਾਵਾ, ਕੋਈ ਸੀਮੈਂਟ ਦਾ ਟਰੱਕ ਲਿਆ ਕੇ ਕਿਸੇ ਗਰੀਬ ਨੂੰ ਪੰਜ ਬੋਰੀਆਂ, 10 ਬੋਰੀਆਂ ਐਦਾਂ ਵੰਡ ਦਿਓ ਜੀ।
ਇਹ ਸਨ ਸਾਡੇ ਨਾਲ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਪਰਮਜੀਤ ਸਿੰਘ ਪੰਮਾ ਜੀ, ਜਿਨ੍ਹਾਂ ਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ ਹੈ ਕਿ ਕੀ ਹਾਲਾਤ ਨੇ ਤੇ ਕਿਹੜੀਆਂ-ਕਿਹੜੀਆਂ ਸੇਵਾ ਇਹਨਾਂ ਵੱਲੋਂ ਉੱਥੇ ਹਲੇ ਵੀ ਚੱਲ ਰਹੀਆਂ ਨੇ।